ਪੀਰਾਂ ਦਾ ਦਿਨ। ਹਾਂ ਸੰਗਤ ਜੀ, ਸਭ ਨੂੰ ਜੈ ਪੀਰਾਂ ਦੀ। ਪੀਰਾਂ ਅੱਗੇ ਅਰਦਾਸ ਬੇਨਤੀ ਹੈ, ਪੀਰ ਸਭ ਲਈ ਖੁਸ਼ੀਆਂ ਭਰਿਆ ਸਮਾਂ ਲਿਆਵੇ। ਇਹ ਅਰਦਾਸ ਬੇਨਤੀ ਹੈ ਪੀਰਾਂ ਅੱਗੇ ਸਭ ਸੰਗਤ ਨੂੰ। ਜੈ ਪੀਰਾਂ ਦੀ, ਜੈ ਪੀਰਾਂ ਦੀ। ਜੈ ਮਾਤਾ ਦੀ, ਜੈ ਪੀਰਾਂ ਦੀ। ਜੈ ਹੋ, ਜੈ ਹੋ। ਸੁੱਖ ਸ਼ਾਂਤੀ ਰੱਖਣਾ ਪੀਰ ਜੀ, ਸਭ ਦਾ ਭਲਾ ਕਰਨਾ। ਜੈ ਪੀਰਾਂ ਦੀ, ਜੈ ਖਵਾਜਾ ਸਾਹਿਬ। ਜੈ ਹੋ, ਜੈ ਹੋ।